ਸਾਡੀ ਭਾਜੀ ਇੱਕ ਮੇਰੇ ਇੱਧਰ ਮੂੰਹ ਕਰੋ, ਮੇਰਾ ਨਾ ਇੰਗਲਿਸ਼ 'ਚ ਨਾ ਹੱਥ ਤੰਗ ਹੈ, ਜਿਵੇਂ ਕਹਿੰਦਾ ਇੰਗਲਿਸ਼ ਵਾਲੀ ਇੰਗਲਿਸ਼ ਵਾਲੀ, ਮੇਰੀ ਗੱਲ ਸੁਣੋ, ਇੰਗਲਿਸ਼ ਵਾਲੀ ਮੈਡਮ ਨਾ ਸ਼ੁਰੂ ਤੋਂ ਹੀ ਸਾਡੇ ਨਾਲ ਬਣਦੀ ਨਹੀਂ ਸੀ।
ਜੀ ਜੀ ਮੈਂ
ਮੈਂ ਮੈਂ ਤਾਂ ਪਹਿਲੇ ਹੱਥ ਖੜੇ ਕਰ ਦਿੰਦਾ ਸੀ, ਉਹ ਆਉਂਦੇ ਮੈਡਮ ਨੇ ਡੰਡੇ ਨਾਲ ਡੰਡੇ ਨਾਲ ਲੱਗ ਗਏ।
asking you question. Yeah.
Ah.
ਨਹੀਂ ਨਹੀਂ ਨਹੀਂ, ਨੋ ਨੋ ਇਸ਼ੂ।
It's okay.
Language barrier.
I'm I'm chill. Don't worry.
ਤੇ ਬਾਹਰ ਨਾ ਖਾਣ ਪੀਣ ਨੂੰ ਮਿਲਿਆ ਨਹੀਂ ਜਿਹੜਾ, ਤੁਸੀਂ ਸੁੱਕ ਜੇ ਕੇ ਆ ਗਏ ਮੈਨੂੰ ਲੱਗਦਾ।
ਨਹੀਂ, ਮੈਂ ਵੈਸੇ ਭਾਰ ਘਟਾ ਲਿਆ, ਮੈਂ ਅੱਠ ਦਸ
ਅੱਛਾ
ਇੰਨੀ ਮਿਹਨਤ ਕੀਤੀ ਹੈ, ਠੀਕ
ਅੱਛਾ,
ਅੱਠ ਦਸ ਕਿਲੋ ਘਟਾ ਲਿਆ।
ਹੈ।
ਉਹ ਕਹਿੰਦਾ ਵੀ ਜੇ ਵਾਇਰਲ ਹੋ ਗਿਆ ਨਾ ਕਲਿੱਪ ਤਾਂ ਸਾਡੇ ਤਾਂ ਉੱਥੇ ਜਾਣਾ ਵੀ ਟ੍ਰੈਂਡਿੰਗ 'ਚ ਆ, ਤੇ ਉਹ ਸਾਡੇ ਲੋਕਾਂ ਨੇ ਤੇ ਕਹਿੰਦਾ ਮੈਨੂੰ ਉੱਥੋਂ ਪੰਜਾਬ ਚੋਂ ਕੱਢ ਦੇਣਾ ਹੈ।
ਹੂੰ ਹੂੰ ਹੂੰ। ਸਾਡੇ ਨਾਲ ਅੱਜ ਸਾਡੀ ਭਾਜੀ ਇੱਕ ਮੇਰੇ ਇੱਧਰ ਮੂੰਹ ਕਰੋ, ਮੇਰਾ ਨਾ ਇੰਗਲਿਸ਼ 'ਚ ਨਾ ਹੱਥ ਤੰਗ ਹੈ, ਜਿਵੇਂ ਕਹਿੰਦਾ ਇੰਗਲਿਸ਼ ਵਾਲੀ ਇੰਗਲਿਸ਼ ਵਾਲੀ, ਮੇਰੀ ਗੱਲ ਸੁਣੋ, ਇੰਗਲਿਸ਼ ਵਾਲੀ ਮੈਡਮ ਨਾ ਸ਼ੁਰੂ ਤੋਂ ਹੀ ਸਾਡੇ ਨਾਲ ਬਣਦੀ ਨਹੀਂ ਸੀ।
ਜੀ ਜੀ ਮੈਂ So tell your experience.
ਨਹੀਂ,
Okay.
Yes.
My experience um of the movie.
ਇੱਕ
Yeah.
ਇੱਕ ਸਵਾਲ ਆ।
ਐਜ਼ ਮੂਵੀ
The experience for me was wonderful. It was my first bigger role in a feature movie, and I had a great time on set, working with everyone.
ਬਿਲਕੁਲ। ਮੇਰੀ ਗੱਲ ਸੁਣੋ, ਸਾਡੇ ਨਾ ਇੱਕ ਮੈਡਮ ਹੁੰਦੀ ਸੀ, ਮੈਂ ਤਾਂ ਪਹਿਲਾਂ ਹੀ
He is getting nervous.
ਬਾਬਾ, ਤੁਸੀਂ you are making everybody nervous.
Yeah, no, I think I'm
ਨਹੀਂ ਮੈਂ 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 ਤਾਂ ਪਹਿਲਾਂ ਹੀ ਹੱਥ ਖੜੇ ਕਰ ਦਿੰਦਾ ਸੀ, ਉਹ ਆਉਂਦੇ
That's why nobody asking you question.
me.
Yeah.
Madam ਨੇ ਡੰਡੇ ਨਾਲ ਡੰਡੇ ਨਾਲ ਲੱਗ ਗਏ।
Language problem.
Ah.
ਨਹੀਂ ਨਹੀਂ ਨਹੀਂ, ਨੋ ਨੋ ਇਸ਼ੂ।
It's okay.
Language barrier.
I'm I'm chill. Don't worry.
Hooda ਭਾਈ, ਤੁਸੀਂ ਕਿੱਦਾਂ ਲੱਗਿਆ ਇੱਕ ਪੰਜਾਬੀ ਇੰਡਸਟਰੀ ਨਾਲ ਜੁੜੇ ਹੋ, ਪੰਜਾਬੀ ਜਿਹੜੇ ਇੰਨੇ ਜ਼ਬਰਦਸਤ ਸਿੰਗਰ ਨੇ, ਐਕਟਰ ਵੀ ਹੈਗੇ, ਇੰਨਾ ਹਾਸੇ ਵਾਲੇ ਜਿਹੜਾ ਜਿਨ੍ਹਾਂ ਦੀ ਫਿਲਮਾਂ ਪਹਿਲਾਂ ਵੀ ਆਈਆਂ, ਤੁਹਾਨੂੰ ਕਿੱਦਾਂ ਲੱਗਿਆ?
बहुत बढ़िया लगा, बहुत मज़ा आया।
ਹੂੰ ਹੂੰ
अ, मैं बताऊं, जैसे बाबा भाई के साथ काम कर रहा था, मतलब उम्र में मेरे से छोटे हैं, लेकिन मैं दिल से पैर छू के काम शुरू करता था कि मतलब सच में इन्होंने बहुत कुछ सिखाया है जो मुझे सारी ज़िंदगी काम आने वाला है।
ਹੂੰ ਹੂੰ ਹੂੰ
तो मज़ा आया मुझे।
ਆਰਮੀ ਦੀ ਨੌਕਰੀ ਤੋਂ ਬਾਅਦ ਸਿੰਗਿੰਗ ਵੱਲ ਆਏ, ਉਸ ਤੋਂ ਬਾਅਦ ਹੁਣ ਫਿਲਮਾਂ, ਉਹ ਵੀ ਪੰਜਾਬੀ ਫਿਲਮਾਂ ਨਾਲ ਜੁੜੇ। ਪਹਿਲੀ ਫਿਲਮ ਹੈ ਪੰਜਾਬੀ?
पहली फिल्म, मेरी फिल्म ही पहली है।
ਅੱਛਾ, ਫਿਲਮ ਹੀ ਪਹਿਲੀ ਹੈ ਤੇ ਭਾਜੀ ਨਾਲ ਹੈ,
हाँ, मज़ा आया।
ਭਾਜੀ ਨਾਲ ਪੂਰਾ ਸਿੱਖਣ ਨੂੰ ਮਿਲਿਆ।
हाँ, मतलब आर्मी के बाद एक अलग जोन था ये मेरे लिए।
ਹੂੰ ਹੂੰ
मतलब मैं इंजॉय कर रहा हूँ, मैं भी, मेरी फैमिली भी, सब इंजॉय कर रहे हैं।
ਹੂੰ ਹੂੰ ਹੂੰ। ਭਾਜੀ ਮੈਂ ਕਹਿੰਦਾ ਵੀ ਜਦੋਂ ਪ੍ਰਾਹੁਣੇ, ਮਤਲਬ ਆਪਾਂ ਪ੍ਰਾਹੁਣੇ ਟੂ ਦੀ ਗੱਲ ਕਰੀਏ, ਚਲੋ ਪ੍ਰਾਹੁਣੇ ਤਾਂ ਪ੍ਰਾਹੁਣੇ ਹੁੰਦੇ ਨੇ, ਮੈਨੂੰ ਲੱਗਦਾ ਤੁਹਾਨੂੰ ਉੱਥੇ ਬਾਹਰ ਨਾ ਖਾਣ ਪੀਣ ਨੂੰ ਮਿਲਿਆ ਨਹੀਂ ਜਿਹੜਾ, ਤੁਸੀਂ ਸੁੱਕ ਜੇ ਕੇ ਆ ਗਏ ਮੈਨੂੰ ਲੱਗਦਾ।
ਜੀ। ਨਹੀਂ, ਮੈਂ ਵੈਸੇ ਭਾਰ ਘਟਾ ਲਿਆ, ਮੈਂ
ਅੱਛਾ
ਇੰਨੀ ਮਿਹਨਤ ਕੀਤੀ ਹੈ,
ਅੱਠ ਦਸ
ਅੱਛਾ
ਠੀਕ ਹੈ।
ਅੱਠ ਦਸ ਕਿਲੋ ਘਟਾ ਲਿਆ, ਮੈਂ ਦਸ ਕਿਲੋ ਘਟਾਇਆ weight।
ਅੱਛਾ,
ਤੇ ਬਸ ਵੈਸੇ ਹੀ ਮੈਂ ਲਾਸਟ ਈਅਰ ਅਸੀਂ ਵਰਲਡ ਟੂਰ ਤੇ ਸੀਗੇ, ਉਦੋਂ ਫਿਰ ਗੇਨ ਬਹੁਤ ਹੋ ਗਿਆ ਸੀ ਬਾਹਰ ਖਾ ਖਾ ਕੇ ਬੇ ਟਾਈਮਾਂ, ਫਿਰ ਆ ਕੇ ਮੈਨੂੰ ਥੋੜਾ ਜਿਹਾ ਲੱਗਿਆ ਕਿ ਮੇਰਾ ਜ਼ਿਆਦਾ ਗੇਨ ਹੋ ਗਿਆ, ਸੋ ਇਸ ਕਰਕੇ ਮੈਂ ਫਿਰ ਘਟਾ ਲਿਆ।
ਹੂੰ ਹੂੰ। ਬਿਲਕੁਲ, ਅਸੀਂ ਜਿਵੇਂ ਕਹਿੰਦੇ ਨਾ ਵੀ ਜਦੋਂ ਕਹਿੰਦੇ ਨੇ ਪ੍ਰਾਹੁਣਾ ਜਿਹੜਾ ਹੈਗਾ ਜਦੋਂ ਵੀ ਘਰੇ ਵੜਦਾ ਨਾ, ਕਹਿੰਦੇ ਵੀ ਦੂਰੀ ਪਰ ਲੱਗ ਜਾਂਦਾ, ਬੰਦਾ ਕਹਿੰਦਾ ਯਾਰ ਹੁਣ ਨਾ ਪ੍ਰਾਹੁਣੇ ਦੀ ਖਾਤਰਦਾਰੀ ਨਾ ਉਸ ਤਰੀਕੇ ਨਾਲ ਹੀ ਕਰਨੀ ਪੈਣੀ।
<laughs>
ਉਹ ਸਾਡੇ ਪੰਜਾਬੀਆਂ 'ਚ ਅਕਸਰ ਹੀ ਹੁੰਦਾ, ਜਦੋਂ ਪ੍ਰਾਹੁਣੇ ਉਦੋਂ ਕਹਿੰਦੇ ਨੇ ਜਿਹੜੀ ਮੁਰਗੀ ਹੁੰਦੀ ਜਿਹੜੀ ਜ਼ਿਆਦਾ ਬੋਲਦੀ, ਕਹਿੰਦੇ ਅੱਜ ਇਹ ਇਹਨੂੰ ਹੀ ਬਣਾਇਆ।
ਜੀ ਜੀ ਆ ਉਹਨੂੰ ਵੀ ਪਹਿਲਾਂ ਤਲਦੇ ਆ। ਜੀ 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 ਇਦਾਂ ਹੀ ਹੁੰਦਾ ਭਾਜੀ, ਕਿਉਂਕਿ ਪ੍ਰਾਹੁਣਾ ਬ- ਸਾਡੇ ਕਲਚਰ ਦੇ ਵਿੱਚ, ਮੈਨੂੰ ਲੱਗਦਾ ਇੰਡੀਅਨ ਕਲਚਰ ਦੇ ਵਿੱਚ ਪ੍ਰਾਹੁਣੇ ਦੀ ਬਹੁਤ ਵੱਡੀ ਇੱਕ ਅਹਿਮੀਅਤ ਆ।
ਇਦਾਂ ਹੀ ਹੁੰਦਾ ਨਾ।
ਮੈਨੂੰ ਲੱਗਦਾ ਕਿ ਆਪਣੇ ਤਾਂ ਇੱਥੇ ਵਿਆਹਾਂ 'ਚ ਵੀ ਕਹਿੰਦੇ ਕਿ ਜੇ ਪ੍ਰਾਹੁਣਾ ਖੁਸ਼ ਆ ਤਾਂ ਵਿਆਹ ਸਫਲ ਆ, ਤੇ ਜੇ ਕਿਤੇ
ਆ ਪ੍ਰਾਹੁਣਿਆਂ ਦੇ ਫਿਰ ਇਹ ਹੁੰਦਾ ਨਾ, ਕੋਈ ਨਾ ਕੋਈ ਗਰਾਰੀ ਫਸਾਣੀ ਹੁੰਦੀ ਹੈ, ਪਰ ਸਾਰੇ ਇੱਕ ਵਰਗੇ ਨਹੀਂ ਹੁੰਦੇ।
ਹਾਂ ਕੋਈ ਨਾ ਕੋਈ ਗਰਾਰੀ ਫਸਾ ਲੈਂਦੇ। ਹਾਂ, ਇਹ ਗੱਲ
ਜੇ ਹੁਣ ਤੁਸੀਂ ਪਤਾ ਨਹੀਂ ਕਿਹੜੇ ਪ੍ਰਾਹੁਣੇ ਉੱਥੇ ਜਾ ਕੇ ਬਣੇ, ਤੁਸੀਂ ਵੀ ਗਰਾਰੀਆਂ ਫਸਾਈਆਂ ਕਿ ਨਹੀਂ?
ਸਾਡਾ ਤਾਂ ਕਾਫੀ ਕੁਝ ਇਹਦੇ ਵਿੱਚ ਅਹ, ਸਹੀ ਗੱਲ ਆ, ਫਿਲਮ ਦੇ ਵਿੱਚ ਫਸਿਆ ਆ। ਤੁਸੀਂ ਵੇਖੋਗੇ ਤਾਂ
ਮੈਂ ਪੋਸਟਰ ਵੇਖਦਾ, ਇੱਕ ਪਾਸੇ ਤੁਸੀਂ ਕਹਿੰਦੇ ਬੇਬੇ ਮੈਂ ਨਹੀਂ, ਇੱਧਰ ਇੱਕ ਬੇਬੇ
ਤੁਸੀਂ ਵੇਖ ਲਓ ਕਿੰਨੀਆਂ ਲੱਤਾਂ ਫਸਾਈਆਂ। ਇਹ ਤਾਂ ਜੇ ਮਤਲਬ ਇਹ ਸਾਰੇ ਬੰਨੇ ਇਹੀ ਹਾਲ ਆ ਇਹਦੇ ਚ ਫਿਲਮ 'ਚ।
ਤੇ ਦੀਦੀ ਜੀ ਦੇਖੋ ਕਿੱਦਾਂ ਘੂਰ ਘੂਰ ਵੇਖੀ ਜਾਂਦੇ ਆ।
ਹਾਂਜੀ, ਇਹ ਐਵੇਂ ਘੂਰਦੀ ਰਹੇ।
ਤੇ ਇੱਕ ਜਿਹੜਾ ਇੱਕ ਜਿਹੜਾ ਉਹ ਸੀਨ ਜਾਇਆ ਨਾ ਵਿੱਚ, ਕਹਿੰਦੇ Kiss ਕਰਦੀ, ਕਹਿੰਦੇ ਮੈਂ ਨਹੀਂ ਕਰਨੀ ਭਰਾਵਾ, ਉਹ ਡਾਇਲੋਗ ਜਿਹਾ ਕੀ ਸੀ ਮਾੜਾ ਜਿਹਾ?
ਉਹ ਇਦਾਂ ਸੀਗਾ ਕਿ ਉਹ ਕਹਿੰਦਾ ਵੀ ਜ- ਜੇ ਵਾਇਰਲ ਹੋ ਗਿਆ ਨਾ ਕਲਿੱਪ ਤਾਂ ਸਾਡੇ ਤਾਂ ਉੱਥੇ ਜਾਣਾ ਵੀ ਟ੍ਰੈਂਡਿੰਗ 'ਚ ਆ, ਤੇ ਉਹ ਸਾਡੇ ਲੋਕਾਂ ਨੇ ਤਾਂ ਕਹਿੰਦਾ ਮੈਨੂੰ ਉੱਥੋਂ ਪੰਜਾਬ 'ਚੋਂ ਕੱਢ ਦੇਣਾ ਆ ਵੀ ਜੇ Kiss ਵਾਲਾ ਸੀਨ ਵਾਇਰਲ ਹੋ ਗਿਆ, ਕਿਉਂਕਿ ਉਹ ਉਹ ਜਦੋਂ ਉਹ ਉਹ ਜਿਹੜਾ ਅਹ, ਮੈਨੂੰ ਲੱਗਦਾ ਕ੍ਰਿਸਚੀਅਨਿਟੀ 'ਚ ਕਰਦੇ ਆ ਤਾਂ ਉਹਨਾਂ ਦਾ ਕਲਚਰ ਆਏ ਕਿ ਉਹ ਜਦੋਂ ਬ੍ਰਾਈਡ ਨੂੰ ਤੇ ਉਹ ਗਰੂਮ ਨੂੰ ਕਹਿੰਦੇ ਆ ਵੀ ਤੁਸੀਂ, ਸ਼ਾਇਦ ਉਹਨਾਂ ਦੇ ਕਲਚਰ ਦੇ ਵਿੱਚ ਆ, ਸੋ ਉਹ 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 ਕਲਚਰ ਦੇ ਵਿੱਚ ਹੀ ਦਿਖਾਇਆ ਗਿਆ।
ਹੂੰ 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 ਹੂੰ।